ਤਾਂ ਲਓ ਜੀ, ਗੱਲ ਕਰਾਂਗੇ ਪੁਰਾਣੇ ਪੰਜਾਬ ਦੀ। ਵਿਰਾਸਤ ਮੇਲਾ, ਕਲਾ, ਵਿੱਦਿਅਕ ਤੇ ਵਿਰਾਸਤੀ, ਇਹ ਮੇਲਾ ਲੱਗਣ ਜਾ ਰਿਹਾ ਹੈ ਗੁਰੂ ਨਾਨਕ ਕਾਲਜ ਬੁਢਲਾਡਾ ਦੇ ਵਿੱਚ। ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ, ਜਿੱਥੇ ਤੁਹਾਨੂੰ ਪੁਰਾਣੇ ਪੰਜਾਬ ਦੀ ਝਲਕ ਹੈ ਜਿਹੜੀ ਉਹ ਦਿਖਾਈ ਜਾਣੀ ਹੈ। ਤਾਂ ਇਹ ਪੁਰਾਣੇ ਪੰਜਾਬ ਦਾ ਪਹਿਲਾ ਘਰ ਹੈ ਜਿਹੜਾ ਗੁਰੂ ਨਾਨਕ ਕਾਲਜ ਦੇ ਵਿੱਚ ਤਿਆਰ ਹੋ ਰਿਹਾ ਹੈ। ਤਾਂ ਸਾਰਾ ਸਟਾਫ ਹੈ ਉਹ ਇਸ ਤੇ ਪੂਰੀ ਮਿਹਨਤ ਹੈ ਜਿਹੜੀ ਕਰ ਰਹੇ ਹੈ, ਤਾਂ ਜੋ ਕੋਈ ਵੀ ਕਮੀ ਇਸ ਘਰ ਦੇ ਵਿੱਚ ਨਾ ਰਹੇ। ਬਿਲਕੁਲ ਇਹ ਪੁਰਾਣਾ ਘਰ ਹੋਊਗਾ। ਜਿਵੇਂ ਪਹਿਲਾਂ ਵਾਲੇ ਪੰਜਾਬ ਦੇ ਵਿੱਚ ਕੱਚੇ ਘਰ ਹੁੰਦੇ ਸੀ, ਕੰਧਾਂ ਤੇ ਓਟਿਆਂ ਤੇ ਚਿੱਤਰਕਾਰੀਆਂ ਕੀਤੀਆਂ ਹੁੰਦੀਆਂ ਸੀ, ਕੱਚੇ ਹਾਰੇ, ਕੱਚੇ ਚੁੱਲ੍ਹੇ ਹੁੰਦੇ ਸੀਗੇ, ਕੱਚੀਆਂ ਪੌੜੀਆਂ ਚੜ੍ਹਦੀਆਂ ਹੁੰਦੀਆਂ ਸੀਗੀਆਂ। ਆਹ ਸਾਰਾ ਕੁਝ ਤੁਸੀਂ ਵੀਡੀਓ ਦੇ ਵਿੱਚ ਹੈ ਜਿਹੜਾ ਦੇਖ ਸਕਦੇ ਹੋ। ਤਾਂ ਇਸ ਤੋਂ ਇਲਾਵਾ ਇਤਿਹਾਸ ਨਾਲ ਦਰਸਾਉਂਦੀਆਂ ਪ੍ਰਦਰਸ਼ਨੀਆਂ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਤੁਹਾਨੂੰ ਦਿਖਾਵਾਂਗੇ। ਇੱਕ ਸ਼ਾਰਟ ਵੀਡੀਓ ਵੀ ਪਾਈ ਹੈ, ਜਿੱਥੇ ਮਹਾਰਾਜਾ ਰਣਜੀਤ ਸਿੰਘ ਦਾ ਸਾਰਾ ਰਾਜ ਹੈ ਜਿਹੜਾ ਕਿੱਥੋਂ ਤੱਕ ਉਹ ਫੈਲਿਆ, ਕੀ ਉਹਨਾਂ ਦੀਆਂ ਪ੍ਰਾਪਤੀਆਂ ਸੀ, ਕਿਵੇਂ ਉਹਨਾਂ ਨੇ ਅੰਗਰੇਜ਼ਾਂ ਨੂੰ ਖਦੇੜਿਆ ਸੀ, ਕਿਵੇਂ ਅੰਗਰੇਜ਼ਾਂ ਦੇ ਉਸ ਸਮੇਂ ਮਹਾਰਾਜਾ ਰਣਜੀਤ ਸਿੰਘ ਦੇ ਸੈਨਿਕਾਂ ਨੇ ਯੁੱਧ ਦੇ ਵਿੱਚ ਹਥਿਆਰ ਹੈ ਜਿਹੜੇ ਖੋਹ ਲਏ ਸੀ, ਉਹ ਹਥਿਆਰ ਵੀ ਤੁਹਾਨੂੰ ਉਸ ਪ੍ਰਦਰਸ਼ਨੀ ਦੇ ਵਿੱਚ ਜਿਹੜੇ ਦਿਖਾਏ ਜਾਣਗੇ। ਤਾਂ 5, 6 ਅਤੇ 7 ਅਪ੍ਰੈਲ ਨੂੰ, ਅਗਲੇ ਮਹੀਨੇ ਦੀ ਤਰੀਕ ਨੂੰ, 5, 6, 7 ਅਪ੍ਰੈਲ 2025 ਨੂੰ ਇਹ ਮੇਲਾ ਜਿਹੜਾ ਲੱਗਣ ਜਾ ਰਿਹਾ ਹੈ। ਤਾਂ ਕੋਸ਼ਿਸ਼ ਕਰਿਓ ਨਾਲ ਤੁਹਾਡੇ ਆਪਣੇ ਜਿਹੜੇ ਜਵਾਕ ਵੀ ਹੈ ਉਹ ਆ ਜਾਣ, ਕਿਉਂਕਿ ਆਪਣੇ ਅੱਜ ਦੀ ਜਨਰੇਸ਼ਨ ਦੇ ਜਵਾਕਾਂ ਨੂੰ ਇਸ ਪੁਰਾਣੇ ਪੰਜਾਬ ਨਾਲ ਜੋੜਨਾ ਬਹੁਤ ਜ਼ਰੂਰੀ ਹੈ। ਖਾਸ ਕਰਕੇ ਹੁਣ ਤਾਂ ਪੁਰਾਣੀਆਂ ਫੋਟੋਆਂ ਹੀ ਰਹਿ ਗਈਆਂ, ਪਰ ਜਦੋਂ ਉਹ ਅੱਖਾਂ ਸਾਹਮਣੇ ਪੰਜਾਬ ਦੇਖਣਗੇ ਤਾਂ ਕਈ ਤੁਹਾਨੂੰ ਸਵਾਲ ਵੀ ਹੈ ਜਿਹੜੇ ਉਹ ਕਰਨਗੇ, ਤਾਂ ਫਿਰ ਉੱਥੇ ਤੁਸੀਂ ਜਵਾਬ ਆ ਜਿਹੜੇ ਦੇ ਸਕੋਗੇ। ਅੱਖੀਂ ਦੇਖਿਆ ਹਾਲ ਜਿਹਨੂੰ ਆਪਾਂ ਕਹਿ ਸਕਦੇ ਹਾਂ, ਆਡੀਓ ਵਿਜ਼ੂਅਲ ਸੋਰਸਸ ਜਿਹਨੂੰ ਆਪਾਂ ਕਹਿ ਸਕਦੇ ਹਾਂ, ਦੇਖ ਵੀ ਲਿਆ ਤੇ ਸੁਣ ਵੀ ਲਿਆ। ਇਹ ਗੱਲਾਂ ਦਾ, ਇਹਨਾਂ ਚੀਜ਼ਾਂ ਦਾ ਬੱਚਿਆਂ ਤੇ ਬਹੁਤ ਅਸਰ ਹੈ ਜਿਹੜਾ ਪੈਂਦਾ ਹੈ, ਤਾਂ ਪੰਜਾਬ ਦੇ ਨਾਲ ਉਹ ਜਿਹੜਾ ਜੁੜਨਗੇ। ਤਾਂ ਇੱਥੇ ਪੁਰਾਣੇ ਪੰਜਾਬ ਦੀ ਤੁਹਾਨੂੰ ਕੁੱਲ ਚੀਜ਼ ਹੈ ਜਿਹੜੀ ਉਹ ਦਿਖੂਗੀ। ਇਹ ਪਹਿਲਾ ਘਰ ਹੈ ਜਿਹੜਾ ਪੰਜਾਬ ਦਾ ਤਿਆਰ ਹੋ ਰਿਹਾ ਹੈ। ਪੁਰਾਣਾ ਤੁਹਾਨੂੰ ਕਲਚਰ ਵੀ ਇੱਥੇ ਜਿਹੜਾ ਦਿਖ ਜਾਊਗਾ। ਤੇ ਸਾਰੇ ਜਿਹੜੇ ਅਧਿਆਪਕ ਸਾਹਿਬਾਨ ਨੇ, ਗ੍ਰੈਜੂਏਟ ਨੇ, ਪੜ੍ਹੇ ਲਿਖੇ ਨੇ, PhD ਨੇ, ਜਿਹੜੇ ਇੱਥੇ ਮਿਹਨਤ ਕਰ ਰਹੇ ਹੈ। ਨਹੀਂ ਤਾਂ ਬਾਹਲੇ ਹੁੰਦੇ ਹੈ ਉਹ ਪੈਰ ਹੀ ਛੱਡ ਜਾਂਦੇ ਆ ਜੇ ਕਿਤੇ ਥੋੜ੍ਹੀ ਮੋਟੀ ਨੌਕਰੀ ਲੱਗ ਜੇ। ਤਾਂ ਇਹਨਾਂ ਦੀ ਚੰਗੀ ਸੋਚ ਨੂੰ ਜਿਹੜੀ ਸਲਾਮ ਹੈ, ਜਿਹੜੇ ਇਹ ਉਪਰਾਲਾ ਜਿਹੜਾ ਕਰ ਰਹੇ ਹੈ। ਸੋ ਅੱਜ ਅਸੀਂ ਜਾ ਕੇ ਆਏ ਸੀ ਤਾਂ ਉੱਥੇ ਵੀਡੀਓ ਕੈਪਚਰ ਕੀਤੀ ਹੈ। ਤਾਂ ਆਉਣ ਵਾਲੇ 3-4 ਦਿਨਾਂ ਦੇ ਵਿੱਚ ਇੱਥੇ ਪੂਰਾ ਪੁਰਾਣਾ ਪੰਜਾਬ ਹੈ ਜਿਹੜਾ ਉਹ ਵਸਣ ਜਾ ਰਿਹਾ ਹੈ। ਤਾਂ ਇੱਥੇ ਜ਼ਰੂਰ ਪਹੁੰਚਿਓ ਗੁਰੂ ਨਾਨਕ ਕਾਲਜ ਬੁਢਲਾਡਾ ਦੇ ਵਿੱਚ। ਜਿਹੜੇ ਇੱਥੋਂ ਪਾਸ ਆਊਟ ਹੋਏ ਹੈ ਉਹ ਤਾਂ ਜ਼ਰੂਰ ਪਹੁੰਚਿਓ, ਨਾਲੇ ਆਪਣੇ ਮਿੱਤਰ ਪਿਆਰਿਆਂ ਨੂੰ ਜਿਹੜਾ ਤੁਸੀਂ ਮਿਲ ਲਓਗੇ, ਕਿਉਂਕਿ ਕੰਮ ਦੇ ਰੁਝੇਵੇਂ ਬਹੁਤ ਹੈ, ਇੱਕ ਬਹਾਨਾ ਬਣ ਜਾਂਦਾ ਹੈ ਤੇ ਨਾਲੇ ਫਿਰ ਕਾਲਜ ਦੀਆਂ ਯਾਦਾਂ ਨੇ ਜਿਹੜੀਆਂ ਸਾਰਿਆਂ ਦੇ ਤਾਜ਼ੀਆਂ ਹੋ ਜਾਣਗੀਆਂ। ਵੀਡੀਓ ਸ਼ੇਅਰ ਜ਼ਰੂਰ।